ਅ, ਅਕਸਰ ਹੀ ਤੁਸੀਂ ਦੇਖਿਆ ਹੋਣਾ ਵੀ ਦਿਨ ਦੇ ਟਾਈਮ ਤੇ ਅ, ਜਿਹੜੇ ਸ਼ਹਿਰ ਵਾਸੀ ਔਰ ਜਿਹੜੇ ਪਿੰਡਾਂ ਤੋਂ ਲੋਕ ਆਉਂਦੇ ਆ ਅ, ਖਰੀਦੋ ਫਰੋਖਤ ਲਈ, ਤੇ ਮੇਨਲੀ ਜਿਹੜਾ ਸੁਲਤਾਨਪੁਰ ਦਾ ਹੈਗਾ ਆਰੀਆ ਸਮਾਜ ਚੌਂਕ, ਇੱਥੋਂ ਲੈ ਕੇ ਅ, ਗੁਰਦੁਆਰਾ ਸ਼੍ਰੀ ਗੁਰੂ ਕੇ ਬਾਗ ਤੱਕ ਅ, ਬਹੁਤ ਜ਼ਿਆਦਾ ਦਿਨੇ ਰਸ਼ ਰਹਿੰਦਾ ਸੀਗਾ। ਤੇ ਜਿਹਦੇ ਕਰਕੇ ਅਸੀਂ ਜਿਹੜਾ ਹੱਲ ਆ, ਮਾਨਯੋਗ ਸਾਡੇ ਐਸਐਸਪੀ ਸਾਹਿਬ ਔਰ ਮਾਨਯੋਗ ਡੀਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਸਾਡੀ ਕਿਊਆਰਟੀ ਟੀਮ ਦੇ ਨੇ ਅ, ਜਿਹੜੇ ਕਰਮਚਾਰੀ ਸਰਦਾਰ ਸ਼ਿੰਗਾਰਾ ਸਿੰਘ, ਸਰਦਾਰ ਜਸਪਾਲ ਸਿੰਘ ਜੀ, ਅਸੀਂ ਇੱਕ ਉਪਰਾਲਾ ਕੀਤਾ ਵੀ ਜਿੱਥੇ ਆਪਾਂ ਜਿਸ ਜਗ੍ਹਾ ਖੜੇ ਹੈਗੇ ਆ, ਇੱਥੇ ਲੋਕ ਗੱਡੀਆਂ ਪਾਰਕ ਕਰਦੇ ਸੀ, ਲੇਕਿਨ ਪਾਰਕਿੰਗ ਵੀ ਇਸ ਹਿਸਾਬ ਨਾਲ ਕਰ ਦਿੰਦੇ ਸੀ ਵੀ ਟੇਢੀਆਂ ਮੇਢੀਆਂ ਗੱਡੀਆਂ ਲਾ ਕੇ ਲੋਕ ਮਾਰਕੀਟ ਚਲੇ ਜਾਂਦੇ ਸੀ। ਇਹਦਾ ਹੱਲ ਇਹ ਸੋਚਿਆ ਵੀ ਇੱਥੇ ਆਪਾਂ ਬੈਰੀਕੇਡਸ ਕਰਕੇ ਤੇ ਇਹਨੂੰ ਆਪਾਂ ਇੱਥੇ ਗੱਡੀਆਂ ਪਾਰਕ ਨਹੀਂ। ਸਾਡੀ ਬੇਨਤੀ ਹੈ ਮਤਲਬ ਸ਼ਹਿਰ ਆਉਣ ਵਾਲੇ ਜਿਹੜੇ ਆ ਇਲਾਕਾ ਨਿਵਾਸੀ ਹੈ ਵੀ ਇਹ ਗੱਡੀਆਂ ਜਿਹੜੀਆਂ ਮੈਂ ਦੋ ਜਗ੍ਹਾ ਦੱਸ ਰਿਹਾ, ਪੁਰਾਣੀ ਸਬਜ਼ੀ ਮੰਡੀ ਔਰ ਜਿਹੜਾ ਬਿਜਲੀ ਘਰ ਹੈਗਾ, ਇੱਥੇ ਆਪਣੀਆਂ ਗੱਡੀਆਂ ਪਾਰਕ ਕਰਨ ਔਰ ਪਾਰਕ ਕਰਕੇ ਤੇ ਬੜੇ ਆਰਾਮ ਨਾਲ ਆਪਣੀ ਜਿਹੜੀ ਆ ਸ- ਸਮਾਨ ਦੀ ਖਰੀਦੋ ਫਰੋਖਤ ਕਰਨ ਤਾਂ ਕਿ ਕਿਸੇ ਨੂੰ ਵੀ ਕੋਈ ਮੁਸ਼ਕਲ ਨਾ ਆਵੇ। ਅ, ਅਕਸਰ ਹੀ ਤੁਸੀਂ ਦੇਖਿਆ ਹੋਣਾ ਵੀ ਦਿਨ ਦੇ ਟਾਈਮ ਤੇ ਅ, ਜਿਹੜੇ ਸ਼ਹਿਰ ਵਾਸੀ ਔਰ ਜਿਹੜੇ ਪਿੰਡਾਂ ਤੋਂ ਲੋਕ ਆਉਂਦੇ ਆ ਅ, ਖਰੀਦੋ ਫਰੋਖਤ ਲਈ, ਤੇ ਮੇਨਲੀ ਜਿਹੜਾ ਸੁਲਤਾਨਪੁਰ ਦਾ ਹੈਗਾ ਆਰੀਆ ਸਮਾਜ ਚੌਂਕ, ਇੱਥੋਂ ਲੈ ਕੇ ਅ, ਗੁਰਦੁਆਰਾ ਸ਼੍ਰੀ ਗੁਰੂ ਕੇ ਬਾਗ ਤੱਕ ਅ, ਬਹੁਤ ਜ਼ਿਆਦਾ ਦਿਨੇ ਰਸ਼ ਰਹਿੰਦਾ ਸੀਗਾ। ਤੇ ਜਿਹਦੇ ਕਰਕੇ ਅਸੀਂ ਜਿਹੜਾ ਹੱਲ ਆ, ਮਾਨਯੋਗ ਸਾਡੇ ਐਸਐਸਪੀ ਸਾਹਿਬ ਔਰ ਮਾਨਯੋਗ ਡੀਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਸਾਡੀ ਕਿਊਆਰਟੀ ਟੀਮ ਦੇ ਨੇ ਅ, ਜਿਹੜੇ ਕਰਮਚਾਰੀ ਸਰਦਾਰ ਸ਼ਿੰਗਾਰਾ ਸਿੰਘ, ਸਰਦਾਰ ਜਸਪਾਲ ਸਿੰਘ ਜੀ, ਅਸੀਂ ਇੱਕ ਉਪਰਾਲਾ ਕੀਤਾ ਵੀ ਜਿੱਥੇ ਆਪਾਂ ਜਿਸ ਜਗ੍ਹਾ ਖੜੇ ਹੈਗੇ ਆ, ਇੱਥੇ ਲੋਕ ਗੱਡੀਆਂ ਪਾਰਕ ਕਰਦੇ ਸੀ, ਲੇਕਿਨ ਪਾਰਕਿੰਗ ਵੀ ਇਸ ਹਿਸਾਬ ਨਾਲ ਕਰ ਦਿੰਦੇ ਸੀ ਵੀ ਟੇਢੀਆਂ ਮੇਢੀਆਂ ਗੱਡੀਆਂ ਲਾ ਕੇ ਲੋਕ ਮਾਰਕੀਟ ਚਲੇ ਜਾਂਦੇ ਸੀ, ਜਿਹਦੇ ਨਾਲ ਫਿਰ ਸਾਰਿਆਂ ਨੂੰ ਬੜੀ ਦਿੱਕਤ ਆਉਂਦੀ ਸੀ। ਅਸੀਂ ਇਹ ਚੀਜ਼ ਪਾਰਕਿੰਗ ਦੀ ਨਹੀਂ ਹੈਗੀ, ਇਹ ਐਕਚੁਅਲੀ ਬਾਜ਼ਾਰ ਹੀ ਹੈਗਾ। ਇਹਦਾ ਹੱਲ ਇਹ ਸੋਚਿਆ ਵੀ ਇੱਥੇ ਆਪਾਂ ਬੈਰੀਕੇਡਸ ਕਰਕੇ ਤੇ ਇਹਨੂੰ ਆਪਾਂ ਇੱਥੇ ਗੱਡੀਆਂ ਪਾਰਕ ਨਹੀਂ। ਔਰ ਪਿੱਛੇ ਜਿਹੜਾ ਆਰੀਆ ਸਮਾਜ ਚੌਕ ਦੇ ਲਾਗੇ ਬਿਜਲੀ ਘਰ ਹੈਗਾ, ਬੜੀ ਬਹੁਤ ਖੁੱਲੀ ਸਪੇਸ ਹੈ ਉੱਥੇ, ਔਰ ਗੁਰੂ ਕੇ ਬਾਗ ਸਾਈਡ ਤੇ ਜਿਹੜੀ ਆ ਪੁਰਾਣੀ ਸਬਜ਼ੀ ਮੰਡੀ ਆ, ਉੱਥੇ ਬਹੁਤ ਸਪੇਸ ਹੈਗੀ ਆ।
ਸਾਡੀ ਬੇਨਤੀ ਹੈ ਮਤਲਬ ਸ਼ਹਿਰ ਆਉਣ ਵਾਲੇ ਜਿਹੜੇ ਆ ਇਲਾਕਾ ਨਿਵਾਸੀ ਹੈ ਵੀ ਇਹ ਗੱਡੀਆਂ ਜਿਹੜੀਆਂ ਮੈਂ ਦੋ ਜਗ੍ਹਾ ਦੱਸ ਰਿਹਾ, ਪੁਰਾਣੀ ਸਬਜ਼ੀ ਮੰਡੀ ਔਰ ਜਿਹੜਾ ਬਿਜਲੀ ਘਰ ਹੈਗਾ, ਇੱਥੇ ਆਪਣੀਆਂ ਗੱਡੀਆਂ ਪਾਰਕ ਕਰਨ ਔਰ ਪਾਰਕ ਕਰਕੇ ਤੇ ਬੜੇ ਆਰਾਮ ਨਾਲ ਆਪਣੀ ਜਿਹੜੀ ਆ ਸ- ਸਮਾਨ ਦੀ ਖਰੀਦੋ ਫਰੋਖਤ ਕਰਨ ਤਾਂ ਕਿ ਕਿਸੇ ਨੂੰ ਵੀ ਕੋਈ ਮੁਸ਼ਕਲ ਨਾ ਆਵੇ।
ਕੋਈ ਸਰ ਜੁਰਮਾਨਾ ਵੀ ਰੱਖਿਆ ਗਿਆ ਵਾ ਜੇਕਰ ਕੋਈ ਉਲੰਘਣਾ ਕਰਦਾ ਨਹੀਂ?
ਬਿਲਕੁਲ ਜੀ, ਬਿਲਕੁਲ। ਇਸ ਬਾਜ਼ਾਰ ਦੀ ਜਿੱਥੇ ਆਪਾਂ ਖੜੇ ਆ ਜਾਂ ਕੋਈ ਵੀ ਜਿਹੜੀ ਮਾਰਕੀਟ ਹੈ, ਅਗਰ ਕੋਈ ਗੱਡੀ ਗਲਤ ਪਾਰਕ ਕਰੇਗਾ, ਅਸੀਂ ਬਿਲਕੁਲ ਉਹਦਾ ਈ ਚਲਾਨ ਕਰਾਂਗੇ ਔਰ ਇੱਕ ਹਜ਼ਾਰ ਰੁਪਇਆ ਮੌਕੇ ਤੇ ਹੀ ਜਿਹੜਾ ਜੁਰਮਾਨਾ ਉਹਦੇ ਕੋਲੋਂ ਲੈ ਕੇ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਇਆ ਜਾਊਗਾ।
ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਲਾਸਟ ਤੇ?
ਬਿਲਕੁਲ ਅਪੀਲ ਹੈ ਜੀ, ਜਿਹੜੀ ਅਸੀਂ ਉਹਨਾਂ ਦੀ ਸਹੂਲਤ ਵਾਸਤੇ ਇਹ ਜਿਹੜਾ ਉਪਰਾਲਾ ਕਰ ਰਹੇ ਹਾਂ, ਅ, ਜਿਹੜੇ ਇਲਾਕਾ ਨਿਵਾਸੀ ਆ, ਸ਼ਹਿਰ ਨਿਵਾਸੀ ਆ ਔਰ ਦੁਕਾਨਦਾਰ ਸਾਡੇ ਅ, ਭਰਾ ਹੈਗੇ ਆ, ਸਾਡਾ ਸਾਥ ਦੇਣ ਤਾਂ ਕਿ ਜਿਹੜੀ ਆਉਣ ਜਾਣ ਵਾਲੀ ਸ਼ਹਿਰ ਤੇ ਪਬਲਿਕ ਆ, ਉਹਨਾਂ ਨੂੰ ਕੋਈ ਵੀ ਜਿਹੜੀ ਆ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਅ, ਬਿਲਕੁਲ ਜੀ, ਬਿਲਕੁਲ। ਅਸੀਂ ਹਰ ਦੁਕਾਨਦਾਰ ਜਿਹੜਾ ਉਹਨਾਂ ਤੱਕ ਇਹ ਮੈਸੇਜ ਤੁਹਾਡੇ ਥਰੂ ਪਹੁੰਚਾ ਰਹੇ ਹਾਂ ਔਰ ਸਾਡੇ ਮੁਲਾਜ਼ਮ ਜਿਹੜੇ ਹਰ ਦੁਕਾਨ ਤੇ ਜਾ ਕੇ ਵੀ ਉਹਨਾਂ ਨੂੰ ਹਦਾਇਤ ਕਰਨਗੇ ਵੀ ਇਹ ਜਿਹੜਾ ਸਮਾਂ ਹੈਗਾ ਮਾਰਨਿੰਗ ਸਵੇਰੇ ਅੱਠ ਤੋਂ ਛੇ ਜਿਹੜਾ, ਇਹਦੇ ਵਿੱਚ ਬਿਲਕੁਲ ਕੋਈ ਵੀ ਜਿਹੜੀ ਹੈਵੀ ਵਹੀਕਲ ਆ ਅਨਲੋਡ ਜਿਹੜਾ ਨਹੀਂ ਕੀਤਾ ਜਾਊਗਾ। ਅਗਰ ਉਹਨਾਂ ਨੇ ਕੋਈ ਵੀ ਆਪਦੀ ਦੁਕਾਨ ਦਾ ਸਮਾਨ ਮੰਗਵਾਉਣਾ ਤੇ ਜਦੋਂ ਜਿਹੜੀ ਜਨਤਾ ਪਬਲਿਕ ਚਲੇ ਜਾਂਦੀ ਆ, ਬਾਜ਼ਾਰ ਬੰਦ ਹੈ, ਉਹ ਉਸ ਸਮੇਂ ਦੇ ਵਿੱਚ ਆਪਣਾ ਜਿਹੜਾ ਸਮਾਨ ਆ, ਗੱਡੀਆਂ ਮੰਗਵਾਉਣ, ਬਾਜ਼ਾਰ ਅੰਦਰ ਆਉਣ ਔਰ ਉਹ ਜਿਹੜਾ ਸਮਾਨ ਅਨਲੋਡ ਹੋਵੇ।
ਨਹੀਂ, ਬਹੁਤ ਵਧੀਆ ਜੀ। ਅਸੀਂ ਤਾਂ ਆਪ ਬਹੁਤ ਦੁਖੀ ਸੀ ਇਸ ਚੀਜ਼ ਤੋਂ, ਇੰਨਾ ਟਾਈਟ ਰਹਿੰਦਾ ਕੰਮ ਹੈ। ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਕੰਮ, ਸਰਾਹਨਾਯੋਗ ਕੰਮ ਹੈ। ਅੱਛਾ ਕਰ ਦਿੰਦੇ ਸਾਡੇ ਲਈ ਬੈਟਰ ਆ ਤੇ ਪਬਲਿਕ ਲਈ ਬੈਟਰ ਆ ਜੀ।
ਪਬਲਿਕ ਨੂੰ ਕੀ ਅਪੀਲ ਕਰਦੇ?
ਪਬਲਿਕ ਨੂੰ ਇਹੀ ਆ ਵੀ ਆ ਪਬਲਿਕ ਨੂੰ ਚਾਹੀਦਾ, ਦੇਖਣਾ ਚਾਹੀਦਾ ਨਾ, ਇਹਨਾਂ ਦਾ ਵੀ ਸਹਿਯੋਗ ਦੇਣ। ਕੋਈ ਜਿੱਥੇ ਗੱਡੀ ਖੜੀ ਕਰਦਾ, ਘਰ ਨੂੰ ਕਰਕੇ ਚਲੇ ਜਾਂਦਾ, ਤੇ ਜੇ ਹੋ ਜਾਵੇ ਤੇ ਬੈਸਟ ਹੈ ਜੀ। ਇਹ ਤੋਂ ਵਧੀਆ ਕੋਈ ਉਪਰਾਲਾ ਨਹੀਂ। ਬਹੁਤ ਵਧੀਆ ਕੰਮ ਕਰ ਰਿਹਾ ਜੀ। ਸਾਡਾ ਦੁਕਾਨਦਾਰ ਦਾ ਪੂਰਾ ਸਹਿਯੋਗ ਇਹਨਾਂ ਨਾਲ, ਜਿੱਦਾਂ ਕਹਿਣਗੇ ਅਸੀਂ ਇਹਨਾਂ ਨਾਲ ਹਾਂ ਜੀ।